ਉਤੇ ਕੰਮ ਹੋ ਹੀ ਗਿਆ ਦੀ ਹੋ ਗਿਆ ਚੁਰਬੇ ਹੋ ਗਏ ਫੇਰ ਹਰਸ ਪਤਾ ਕਿੰਦਾ ਨਹੀਂ ਕਹਿੰਦੀ ਇਹਨੇ ਬਲਾਈਆਂ ਨਹੀਂ ਸੁਲਾਦ ਹੋਇਆ ਆ ਜਾਓ ਪੰਡਾ ਉਹ ਰਹਿਣ ਤੇ ਆ ਪਰ ਪੰਡਾ ਉਹ ਪੰਡਾ ਹੋਲੀ ਬੋਲਾ ਉਹ ਪੰਡਾ ਬਾਪੇ ਕੋਲ ਚਲਾ ਗਿਆ ਚਲੇ ਗਿਆ ਆਪਣੀ ਘਰ ਵਾਲ ਨੂੰ ਨਾਲ ਲੈ ਗਿਆ ਲੈ ਗਿਆ ਬਾਪੇ ਨੇ ਪਤਾ ਕੀ ਕਹਿੰਦਾ ਕੀ ਕਹਿੰਦਾ ਇਹ ਬਾਬਾ ਜੀ ਮੇਰੇ ਘਰ ਟੂਟ ਕਟੋ ਅੱਛਾ ਕਹਿੰਦਾ ਬਾਪਾ ਜੀ ਮੇਰੇ ਸਨਾਪਿੰਡਾ ਬਾਬਾ ਜੀ ਥੂਕ ਕੱਢੋ ਥੂਕ ਕੱਢੋ ਆਪਰੇ ਦਾ ਕੀ ਕੀਤਾ ਥੂਕ ਕੱਢੇ ਨਹੀਂ ਘਰ ਵਾਲੀ ਮੱਢ ਕੇ ਲੈ ਗਿਆ ਹੁਣ ਜਾਓ ਪਿੰਡਾ ਉਹ ਰਹਿਣ ਦੇ ਘਰੋਂ ਪਿੰਡਾ ਓ ਪਿੰਡਾ ਆ ਪਿੰਡਾ ਮੇਰੀ ਗੱਲ ਸੁਣ ਤੇਰਾ ਹੱਥ ਤੁਹਾਡਾ ਭੋਲਾ ਆਪਰੇ ਲੱਗਿਆ ਜਾਵਾ ਗੁੰਗੇ ਨਾ ਬਿੱਲੀ ਨਿਵਾਈ ਜਾਵੇ ਐਦੇ ਵਰਗੀ ਜੀ ਬਿੱਲੀ ਆ ਜਾ ਬੈਠਾ ਇਹਨੇ ਮਰ ਗਈ ਸੀ ਬਿੱਲੀ ਨਿਵਾਈ ਜਾਵੇ ਉਹ ਮੈਂ ਕਹਾ ਭੋਲੇ ਬਿੱਲੀ ਨਿਵਾਈ ਦਿੰਦੇ ਮਰ ਜਾਂਦੀ ਆ ਨਿਵਾਇ ਤਾਂ ਮਰ ਜਾਂਦੀ ਆ ਮਰ ਜਾਂਦੀ ਆ ਉਹ ਲਵਾਤੀ ਨਿਵਾਇ ਬਈ ਮਾਰੋ ਬਚਾ ਮਗਾ ਬੋਲੇ ਕਿ ਆ ਵੀਰ ਮਿਲਣ ਲਈ ਮਾਰ ਜਾਂਦੀ ਆ ਮਾਰ ਜਾਂਦੀ ਆ ਉਹ ਕਿਹੜਾ ਨਵਾਉਣਾ ਨਹੀਂ ਮਰੀ ਕਿਹੜਾ ਦਰਵਾਜ਼ਾ ਕਿਹੜਾ ਤਾਰ ਤੇ ਸੁੱਕਣੇ ਪਏ ਉਦੋਂ ਮਰ ਜਾ ਉਹ ਜਾ ਉਹ ਪੰਡਾ ਕੋਰਣ ਤੇ ਪੰਡਾ ਉਹ ਪੰਡਾ ਗਾਣਾ ਸੁਣਾਉਂਦੇ ਗਾਣਾ ਸੁਣ ਪੰਡਾ ਆਉਣ ਦੇ ਗਾਣਾ ਪੌਂਦੇ ਡੇਟੇ ਕਰਤੋ ਵਾਲੀਏ ਆਹ ਰੋਗ ਦੀਏ ਦੇਸੀ ਦਾ ਰੱਬ ਦੀ ਜਦ ਗੱਲ ਸੁਣ ਗਾਣਾ ਤੇਰਾ ਠੀਕ ਐ ਆ ਆਪਣੇ ਅਜੇ ਜਮਾਨਾ ਹੋ ਗਿਆ ਤੇਰਾ ਕਹੇ ਜਮਾਨਾ ਹੋ ਗਿਆ ਫਿਰ ਧੀਆ ਪਿੰਡ ਨੂੰ ਕੋਈ ਪੂਕਾ ਦੱਸਦਾ ਕੋਈ ਬੋਤਲ ਦੱਸਦਾ ਕੋਈ ਡਿਸਕੀ ਦੀ ਬੋਤਲ ਦੱਸਦਾ ਹੈ ਨਾ ਉਹ ਤਾਂ ਹੀ ਦਾ ਭੰਡਾ ਹਾਂ ਲੋਕ ਰੱਬੋਂ ਧੀਆ ਲੋਕਾਂ ਨੂੰ ਦਿੰਦਾ ਉਹਨਾਂ ਨੂੰ ਦੱਸਦਾ ਜਿਹਨਾਂ ਦੇ ਘਰੇ ਕੰਮਾਂ ਵਾਲਿਆਂ ਨੂੰ ਦਿੰਦਾ ਇਹਨਾਂ ਲੜਨਾਂ ਨੂੰ ਨਹੀਂ ਦਿੰਦਾ ਹਨਾਂ ਲੜਨਾਂ ਨੂੰ ਨਹੀਂ ਦਿੰਦਾ ਹਾਂ ਹਾਂ ਉਹ ਭੰਡਾ ਮੇਰੀ ਗੱਲ ਸੁਣ ਆ ਦੇ ਬੇੜੇ ਬੇੜੇ ਬੇੜਾ ਸ੍ਰੀਮ ਸਾੰਦਿ ਵੇਦ ਉਹ ਬੇੜੀ ਦੀ ਮਾਮਾ ਕਿੱਥੋਂ ਫੋਨ ਕਰਦੇ ਨੇ ਅੱਛਾ ਹੱਥ ਪਾਉਂਦੇ ਨਹੀਂ ਗਏ ਦੇਰ ਤੋਂ ਕੱਢਿਆ ਹੋਈ ਹੈਗਾ ਗੱਲੋਂ ਕੱਢੀਆਂ ਦੇਖਦਾ ਹਾਂ ਜੀ ਵੀ ਦੇਖੀ ਜਾਂਦੇ ਮੈਂ ਤਾਂ ਪਾਉਂਦੇ ਨਹੀਂ ਹੈਗੇ ਐ ਮਨਾਸੀ ਆਦਮੇ ਦਿੱਚਾ ਕਰਦੇ ਨੇ ਪੰਡਾ ਇੱਕ ਮਿੰਟ ਲਾ ਕੇ ਚੱਲੀਏ ਵੇ ਟਾਈਮ ਬਹੁਤ ਹੋ ਜਾਂਦਾ ਨਾ ਗੱਲ ਸੁਣ ਮੇਰੀ ਬੋਲ ਐਨਕ ਰਸ ਪਹਿਲਾਂ ਸੁਣੀ ਲੱਗਦੀ ਐ ਆ ਲੜੇ ਤੂੰ ਅਜੇ ਕੱਲੀ ਐਂ ਤੂੰ ਦੇਖ ਲੈ ਅਖਰ ਵਾਲੇ ਅੱਧ ਤੱਕ ਉਹ ਮਲਾਉਣ ਜੋ ਕੀ ਹੋਈ ਨਹੀਂ ਅੱਤ ਤੂੰ ਮੈਂ ਤਾਂ ਲਾ ਨਹੀਂ ਸਕਦਾ ਕਿਉਂ ਕਾਤੇ ਮੈਨੂੰ ਪਤਾ ਰਾਤ ਤੇਰੀ ਘਰ ਵਾਲੀ ਨਾਲ ਲੜਾਈ ਹੋਈ ਸੀ ਹਾਂ ਤੇ ਹੁਣ ਤੇਰਾ ਕਿਸੁੰਨ ਮਾਰਿਆ ਕਰਦੇ ਨਹੀਂ ਹੋਦੀ ਤੇ ਕਹਿੰਦਾ ਅੱਜ ਮੈਂ ਥੋੜੀ ਕੋਲੇ ਚੱਲ ਬੰ ਪਾਬ ਮੀ ਤੂੰ ਪਾ ਬਣਾ ਪਰ ਬੋਲੀ ਛੋੜ ਲਾ ਕਹਿੰਦਾ ਬਾਰੀ ਬਸ ਅੱਜ ਕਿਹਨੇ ਖੜ ਕੇ ਜਾਂਦਾ ਬੂਰਾ ਕੋਣ ਸਾਨੂੰ ਮਾਫ ਕਰੋ ਫਟੇ ਕੈਮ ਹੋ ਗਿਆ ਪੂਰਾ ਧੰਨਵਾਦ ਮੈਂ ਕਿਪਾਇਲ ਐਮ ਐਸ ਸਾਹ ਤਰ ਜੈਤਰਾ ਜੀ ਨੂੰ ਐਸਪੀ ਜੀ ਨੂੰ ਮਤਿਓ ਇੱਥੇ ਜਗ੍ਹਾ 'ਚ ਸ਼ਹੀਦ ਬਲਵੰਤ ਸਿੰਘ ਦਾ ਪਰਿਵਾਰ ਪਿੰਡ ਸ਼ੀਹਾਂ ਦਾ ਸ਼ਹੀਦ ਮਲਕੀਤ ਸਿੰਘ ਦਾ ਪਰਿਵਾਰ ਪਿੰਡ ਸੁਦਾਲ ਸ਼ਹੀਦ ਹਰਜਨ ਸਿੰਘ ਦਾ ਪਰਿਵਾਰ ਪਿੰਡ ਓਕਸੀ ਤੋਂ ਸ਼ਹੀਦ ਚੰਨਣ ਸਿੰਘ ਦਾ ਪਰਿਵਾਰ ਪਿੰਡ ਗੱਦੋਂ ਤੋਂ ਜੋ ਦੇਸ਼ ਲਈ ਸ਼ਹੀਦ ਹੋਏ ਨੇ